ਸਤਿ ਸ੍ਰੀ ਅਕਾਲ ਬਾਈ ਜੀ, DILAVER MAHLAN YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਭਰਾ ਕਿੱਦਾਂ, ਸਾਰੇ ਠੀਕ ਠਾਕ ਹੋਵੋਗੇ? ਬਾਕੀ ਬਾਈ ਆਪਾਂ ਨੇ ਅੱਜ ਛੱਡੇ ਵੇ ਦੋ ਵਜੇ ਬਾ ਆਪਣੇ ਪਿੰਡ ਬੜੀ ਝੱਲੀਆਂ ਬਾਜੀ ਆ ਇਕੱਤੀ ਤਰੀਕ ਦੀ।
ਦੇਖਦੇ ਆਂ ਦੇਖਦੇ ਆਂ।
ਬਾਕੀ ਦੇਖਦੇ ਆ ਆਪਾਂ, ਚੈੱਕ ਕਰ ਰਹੇ ਹਲੇ, ਜਿਹੜਾ ਆਪਾਂ ਨੂੰ ਸੈੱਟ ਲੱਗਿਆ ਬਾਕੀ ਆਪਾਂ ਦੇਖਦੇ ਵੇ ਛੱਡਾਂਗੇ। ਹਲੋ, ਮਿਲਦੇ ਬਾਈ ਕੇ, ਕਰਦੇ ਗੱਲਬਾਤ। ਹੋਰ ਬਾਈ ਕਿੱਦਾਂ ਜੀ?
ਵਧੀਆ ਵਧੀਆ ਵੀਰੇ, ਠੀਕ ਠਾਕ।
ਹੋਰ ਅੱਛਾ ਜੀ।
ਤੇ ਕਬੂਤਰ ਉਡਾਏ ਵੇ ਤੇ ਹੁਣ ਮੈਂ ਤਾਂ ਅਹ ਮੈਂ ਕਿਹਾ ਚੱਲ ਵਿਆਹੀ ਕਰਕੇ ਨਾ ਬਾਈ ਫਿਰ ਛੱਡ ਨਹੀਂ ਤੇ ਹੁੰਦੇ।
ਹੂੰ।
ਅੱਜ ਫਿਰ ਆਏ ਆ, ਹੁਣ ਦੇਖਣਾ ਕਿ ਚੈੱਕ ਵੀ ਕਰਨੇ ਆ ਅਸੀਂ ਬਾਹਰ ਹਨਾ, ਤੇ ਉਹਦੇ ਕਰਕੇ ਉਡਾਏ ਵੇ ਤੇ ਦੋ।
ਹੂੰ ਹੂੰ। ਅੱਛਾ।
ਹਾਂ, ਦੋ ਕਬੂਤਰ ਕੱਢੇ ਤੇ ਹੁਣ ਜਾਲ 'ਚ, ਕਿਉਂਕਿ ਇਹਨਾਂ ਨੂੰ ਅਹ ਸੁੱਕੇ ਉਡਾ ਲਏ ਤੇ ਮੈਂ ਹੁਣ ਅੱਜ ਪਾਣੀ ਦੇ ਕੇ ਛੱਡੇ ਤੇ।
ਅੱਛਾ। ਹੂੰ ਹੂੰ। ਅੱਛਾ।
ਹਾਂ, ਪਾਣੀ ਜਿੱਦਾਂ ਕਿ ਨਾ ਅਹ ਹੁਣ ਉਡਾਉਣ ਤੋਂ ਪਹਿਲਾਂ ਦਸ ਐਮ ਐਲ ਲੱਤਾ ਸਾਰਾ, ਉਹਦੇ ਵਿੱਚ ਸ਼ਹਿਦ ਪਾ ਕੇ ਦੋ ਪਾਣੀ ਦੇ ਵਿੱਚ ਤਿੰਨ ਕੁ ਬੂੰਦਾਂ ਪਾ ਕੇ ਸ਼ਹਿਦ ਦੀਆਂ, ਅਹ ਬਾਕੀ ਕਬੂਤਰ ਉਡਾ ਤੇ।
ਹੂੰ। ਹੂੰ। ਹੂੰ ਹੂੰ।
ਤੇ ਹੁਣ ਜਦ ਵੀ ਉਹ ਚਲੇ ਗਏ ਤੇਰੇ ਸਾਹਮਣੇ ਦਿਖਣੇ ਤਾਂ ਸ਼ਾਇਦ ਕੈਮਰੇ 'ਚ ਹੈ ਨਹੀਂ।
ਹੂੰ ਹੂੰ ਜ਼ਿਆਦਾ ਉੱਚੀ ਹੈ।
ਬਾਕੀ ਜਿੰਨਾ ਵੀ ਟਾਈਮ ਲਾ ਕੇ ਵੀਰੇ, ਫਿਰ ਢਾਂਗੀਆਂ ਲੱਗੀਆਂ ਵੀਆਂ ਤੇ ਢਾਂਗੀਆਂ ਲਾ ਕੇ ਜਾਲ ਦੇ ਵਿੱਚ ਬੱਚੇ ਕੱਢੇ ਵੇ ਆ।
ਹੂੰ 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 ਹੂੰ।
ਆਪਣੀ ਖੁਸ਼ੀ ਦੇ ਨਾਲ ਜਿੰਨਾ ਵੀ ਟਾਈਮ ਲਾਉਂਦੇ ਨੇ ਘਰ ਪਰ ਉਹਨਾਂ ਲਾਉਣ ਦੇ।
ਹੂੰ ਹੂੰ।
ਤੇ ਜਾਣੀ ਕਿ ਆਏ ਆ ਵੀ ਕਹਿਣ ਦਾ ਮਤਲਬ ਇਹਦੇ ਥੋੜੇ ਜਿਹੇ ਨਾ ਪਰਾਂ 'ਚ ਜਾਨ ਜੀ ਪੈ ਜਾਵੇ ਹਨਾ।
ਹੂੰ ਹੂੰ।
ਜਿੱਕਣਾ ਅਡਾਰ ਦੇ ਵਿੱਚ ਪਲੇਅਰ ਗਰਾਊਂਡ ਦੇ ਵਿੱਚ ਹੁੰਦਾ ਹਨਾ, ਗਰਾਊਂਡ 'ਚ ਪਲੇਅਰ ਉਹ ਜਾਂਦਾ ਹੈ ਜਿਹੜਾ ਕਿ ਮਿਹਨਤ ਕਰਕੇ ਆ ਜਿਹੜਾ ਪੂਰਾ ਹੰਢ ਜਾਂਦਾ ਸਰੀਰ ਨੂੰ, ਵਾਹ ਦਿੰਦਾ ਆਪਣੇ ਨੂੰ।
ਹੂੰ ਹੂੰ। ਹੂੰ। ਹੂੰ।
ਤੇ ਉਹੀ ਸੀਨ ਇਹਨਾਂ ਗੇਲਾ ਤੇ ਸੇਮ ਉਦਾਂ ਹੀ ਹੁਣ ਆਪਾਂ ਨੇ ਇੱਕ ਇਹਨਾਂ ਦੇ ਕਰਿਆ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਤਿਆਰ ਕਰਕੇ ਨਾ ਵੀਰੇ ਚੈੱਕ ਕਰ ਲੂੰਗੇ ਅਸੀਂ ਵੀ, ਕਿਉਂਕਿ ਬਾਈ ਹਨਾ ਜਿੱਤਣ ਤਾਂ ਸਭ ਫਿਰਦੇ ਆ ਤੇ ਆਪਾਂ ਵੀ ਬਾਈ ਵਿੱਚ ਜਾਣ ਦੀ ਸ਼ਾਮਲ ਹੋਵਾਂਗੇ ਉਹਨਾਂ ਬੰਦਿਆਂ 'ਚ।
ਹੂੰ। ਹੂੰ ਹੂੰ।
ਤੇ ਚੈੱਕ ਕਰਨੇ ਆਪਾਂ ਇਹਦਾ ਵੀਰੇ। ਮੇਰੇ ਕਬੂਤਰ ਨਵੇਂ ਤੇ ਸਾਰੇ ਹੁਣ ਐਤਕੀ ਤੇ ਆਪਾਂ ਕੋਈ ਨਹੀਂ ਉਹ ਕਹਿੰਦੇ ਹੈਗੇ।
ਹੂੰ।
ਬਾਕੀ ਬਾਈ ਸ਼ੌਂਕ ਆ, ਸ਼ੌਂਕ ਕਰ ਰਹੇ ਆ ਆਪਣਾ ਤੇ ਵਧੀਆ ਚੱਲੀ ਜਾਂਦਾ ਵੀਰੇ। ਬਾਕੀ ਭੈਣ ਭਰਾਵਾਂ ਦਾ ਪਿਆਰ ਮਿਲਦਾ ਏ ਨਾਲ ਹਨਾ, ਉਹਨਾਂ ਦੀ ਸਪੋਰਟ ਆ ਨਾਲ।
ਹੂੰ।
ਬਾਕੀ ਇੱਕ ਹੁੰਦਾ ਆਪਣੀ ਮਿਹਨਤ ਆ ਵੀਰੇ, ਤੇ ਇਹ ਚੀਜ਼ ਰੰਗ ਲੈ ਕੇ ਆਉਂਦੀ ਹੈ ਜੇ ਇੱਕਣਾ ਸਾਹਮਣੇ ਹਨਾ, ਉਹ ਬਾਈ ਉੱਥੇ ਪਤਾ ਲੱਗੂਗਾ ਛੱਡ ਕੇ। ਹਜੇ ਤਾਂ ਚਲੋ ਆਪਣੀ ਫਿਲਹਾਲ ਤਾਂ ਤਿਆਰੀ ਆ ਬਈ ਆਪਾਂ ਇਹਨਾਂ ਨੂੰ ਘਰਾਂ ਉਡਾ ਕੇ ਕਿੱਦਾਂ ਹਨਾ ਵੀ ਛੱਡਣਾ ਬਾਹਰ। ਤੇ ਅੱਜ ਮੈਂ ਨਵਾਂ ਜਾਲ ਲੈ ਕੇ ਆਇਆ ਤਾ ਕੱਲ੍ਹ ਸਮਾਂ, ਤੇ ਬਾਈ ਔਖਾ ਲੱਗਦਾ ਤਾਂ ਥੋੜ੍ਹਾ ਜਿਹਾ ਜਾਲ ਕਰਕੇ।
ਇਹ ਕਿੰਨੇ ਲਗਾਏ ਜਾਲ ਓਏ?
ਇਹ ਜਾਲ ਵੀਰੇ ਮੋਰਿੰਡੇ ਤੇ ਆਪਾਂ ਨੂੰ ਸਾਢੇ ਪੰਜ ਸੌ ਦਾ ਮਿਲਿਆ ਬਾਬਾ ਉੱਥੇ ਮੋਰਿੰਡੇ ਬਾਬੇ ਤੇ ਸਾਢੇ ਪੰਜ ਸੌ ਦਾ ਜਾਲ।
ਹੂੰ।
ਇਹ ਜਾਲ ਥੱਲੇ ਵੀ ਰੱਖ ਹੋ ਜਾਂਦਾ, ਜੇਕਰ ਧਰਤੀ ਪਰ ਰੱਖ ਕੇ ਕਬੂਤਰ ਵਾੜਨੇ ਕੱਢਣੇ ਜੋ ਵੀ ਕਰਨਾ ਹਨਾ।
ਹੂੰ।
ਤੇ ਇੱਕ ਬਾਈ ਉਹ ਪੈਪ ਆ ਜਿਹੜਾ ਪੰਦਰਾਂ ਫੁੱਟ ਦਾ ਲੈ ਕੇ ਆਇਆ।
ਹੂੰ ਹੂੰ। ਅੱਛਾ।
ਹਾਂ, ਇਹ ਪੈਪ ਵੀ ਲਿਆਂਦਾ ਨਾਲ, ਤੇ ਇਹਦੇ ਵਿੱਚ ਫਿਰ ਉਹ ਬਰੀਕ ਆ ਨਾ ਉਹਦਾ ਸੁਰਾਖ ਜਿਹਾ ਜਿਹੜਾ ਉਹ ਉਹਦੇ ਵਿੱਚ ਉਹੀ ਪੈਂਦਾ।
ਹੂੰ ਹੂੰ।
ਇਹਦੇ ਮੂਹਰੇ ਜਾਂ ਤਾਂ ਫਿਰ ਪੈਪ ਦੇ ਮੂਹਰੇ ਉਹ ਲੱਗਦਾ ਇੱਕ ਪੈਪ ਲੱਗਦਾ ਮੋਟਾ ਵੈਲਡਿੰਗ ਕਰ ਹੁੰਦਾ, ਫਿਰ ਉਹ ਪੈਪ ਉਹਦੇ ਮੂਹਰੇ ਲੱਗ ਜਾਂਦਾ।
ਹੂੰ ਹੂੰ।
ਹਾਂ, ਤੇ ਉੱਧਰ ਰਵਿੰਦਰ ਲੱਗਿਆ ਹੋਇਆ ਗੱਲ ਕਰਨ।
ਠੀਕ। ਹੂੰ ਹੂੰ।
ਹਾਂ, ਵਧੀਆ ਬਸ ਆਪਣਾ ਚੱਲੀ ਜਾਂਦਾ ਵੀਰੇ ਹੁਣ ਕਰਵਾਈ ਦਾ।
ਠੀਕ ਹੈ।
ਤੇ ਬਾਕੀ ਹੁਣ ਜਿੱਕਣਾ ਗਾਹਾਂ ਹੁਣ ਛੱਡਾਂਗੇ ਨਾ ਇਹਨਾਂ ਨੂੰ, ਤੇ ਉਸ ਟਾਈਮ ਦੇ ਵਿੱਚ ਕਬੂਤਰਾਂ ਨੂੰ ਆਪਾਂ ਵੱਧ ਤੋਂ ਵੱਧ ਆਪਣੀ ਕਿੰਨੀ ਤੋਂ ਮਿਹਨਤ ਕਰਕੇ ਛੱਡਾਂਗੇ।
ਹੂੰ ਹੂੰ। ਹੂੰ ਹੂੰ।
ਤੇ ਬਾਈ ਗਿਰੀਆਂ ਲੱਗੀਆਂ ਵੀ ਇਹਨਾਂ ਦੀਆਂ, ਤੇ ਅੱਜ ਦੇਖ ਰਹੇ ਟਾਈਮ ਕਿੰਨਾ ਲਾਉਂਦੇ ਆ।
ਹੂੰ।
ਤੇ ਬਾਕੀ ਆ ਬੱਚੇ ਜਿਹੜੇ ਆ ਹੁਣ ਕੱਢੇ ਹੋਏ ਆ, ਉਹ ਬਾਈ ਉਹਨਾਂ ਨੂੰ ਤਾਂ ਸਿਰਫ ਅੱਧਾ ਘੰਟਾ ਹੀ ਮੈਂ ਬਾਹਰ ਬਿਠਾ ਦਾਂ, ਜ਼ਿਆਦਾ ਟਾਈਮ, ਕਿਉਂਕਿ ਧੁੱਪਾਂ ਦੇ ਵਿੱਚ ਬਾਈ ਜਿਹੜੇ ਬੱਚੇ ਵੀ ਆਪਾਂ ਬਿਠਾ ਦੇ ਨਾ ਜਾਲ ਦੇ ਵਿੱਚ, ਜ਼ਿਆਦਾ ਟਾਈਮ ਨਾ ਉਹਨਾਂ ਨੂੰ ਬਿਠਾ ਲਿਆ ਕਰੋ ਨਵਿਆਂ ਨੂੰ, ਬੱਚਿਆਂ ਨੂੰ, ਤੇ ਉਹਦੇ ਵਿੱਚ ਉਹਨਾਂ ਨੂੰ ਸੋਕੇ 'ਚ ਆ ਜਾਂਦੇ, ਫਿਰ ਉਹ ਧੁੱਪਾਂ ਝੱਲ ਨਹੀਂ ਸੁਕਾ ਦਿੰਦੀ ਧੁੱਪ ਉਹਨਾਂ ਨੂੰ।
ਹੂੰ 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 ਹੂੰ
ਹਾਂ, ਗਰਮੀ, ਕਿਉਂਕਿ ਸਰੀਰ ਦਾ ਪਾਣੀ ਖਤਮ ਹੁੰਦਾ ਧੁੱਪਾਂ ਦੇ ਵਿੱਚ ਕਬੂਤਰ ਦਾ, ਉਹ ਪਾਣੀ ਖਤਮ ਹੋਣ ਦੇ ਕਾਰਨ ਕਬੂਤਰ ਫਿਰ ਸੁੱਕ ਜਾਂਦਾ ਹੈ, ਫਿਰ ਉਹਨੂੰ ਭਰਨਾ ਪਾਣੀ ਸਰੀਰ ਦਾ ਪੂਰਾ ਕਰ ਨਹੀਂ ਹੁੰਦਾ ਹੈਗਾ ਛੇਤੀ।
ਠੀਕ।
ਹਾਂ, ਇਹ ਗੱਲਾਂ ਵੀਰੇ ਛੋਟੀ ਛੋਟੀਆਂ, ਬਾਕੀ ਧਿਆਨ ਰੱਖਿਆ ਕਰੀਏ। ਤੇ ਅੱਜ ਮੌਸਮ ਬੱਦਲ ਵੀ ਹੋ ਗਿਆ ਸਮਾਂ ਉੱਪਰ, ਬੱਦਲ ਬਾਈ ਵੀ ਕਬੂਤਰ ਕੱਢੋਗੇ ਸੋਹਣੀ ਚਮਕਦੀ ਪਹਿਲਾਂ।
ਹੂੰ ਹੂੰ ਹੂੰ।
ਹਾਂ, ਇੱਧਰ ਬਿੰਦੂ ਦਾ ਕਬੂਤਰ ਵੀ ਉੱਡ ਗਿਆ ਅੱਜ।
ਲਓ ਬਾਈ, ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ ਸਾਰਿਆਂ ਦਾ। ਓਕੇ ਜੀ।
ਖੜ ਜਾ ਇੱਕ ਮਿੰਟ।
ਹਲੋ ਬਾਈ।
ਹਾਂ ਬਈ, ਅੱਜ ਅੱਜ ਪੋਟੀ ਪੋਟੀ ਕਰੀ ਵੀ। ਅੱਛਾ ਅੱਛਾ, ਮੈਂ ਕਹਿੰਦਾ।
ਹਲੋ ਬਾਈ, ਭਰਾ ਦਾ। ਵਧੀਆ ਜੀ, ਵਧੀਆ ਐਨ।